ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੁਝ ਸੱਜਣਾਂ ਦਾ ਸਵਾਲ ਸੀ ਕਿ ਦੱਸਿਆ ਜਾਵੇ ਕਿ ਅੰਮ੍ਰਿਤ ਭੰਗ ਹੋ ਜਾਂਦਾ ਹੈ ਤੇ ਕਿਵੇਂ ਭੰਗ ਹੁੰਦਾ ਹੈ, ਤੇ ਤੀਸਰਾ ਸਵਾਲ ਸੀ ਵੀ ਤਨਖਾਹੀਆ ਕੌਣ ਹੁੰਦਾ ਹੈ। ਇਹਦੇ ਬਾਰੇ ਸਭ ਨੂੰ ਪਹਿਲਾਂ ਤਾਂ ਬੇਨਤੀ ਹੈ ਕਿ ਕਦੇ ਵੀ ਆਪਣੀ ਜ਼ੁਬਾਨ ਤੋਂ, ਰਸਨਾ ਦੇ ਵਿੱਚੋਂ ਅੰਮ੍ਰਿਤ ਦੇ ਬਾਬਤ ਇਹ ਸ਼ਬਦ ਨਹੀਂ ਵਰਤਣਾ ਕਿ ਅੰਮ੍ਰਿਤ ਭੰਗ ਹੋ ਗਿਆ। ਅੰਮ੍ਰਿਤ ਗੁਰੂ ਦੀ ਬਖਸ਼ੀਸ਼ ਹੈ, ਇਹ ਮਹਾਨ ਬਖਸ਼ਿਸ਼ ਹੈ। ਗੁਰੂ ਦੇ ਬਖਸ਼ੇ ਹੋਏ ਕਕਾਰ ਮਹਾਨ ਬਖਸ਼ਿਸ਼ਾਂ ਦੇ ਵਿੱਚੋਂ ਨੇ। ਇਹਨਾਂ ਵਾਸਤੇ ਇਹ ਸ਼ਬਦ ਵਰਤਣਾ ਕਿ ਅੰਮ੍ਰਿਤ ਭੰਗ ਹੋ ਗਿਆ, ਯੋਗ ਸ਼ਬਦ ਬਿਲਕੁਲ ਵੀ ਨਹੀਂ ਹੈ। ਇਸ ਕਰਕੇ ਕਦੇ ਵੀ ਭੁੱਲ ਕੇ ਇਹ ਬਚਨ ਮੂੰਹੋਂ ਨਹੀਂ ਕਹਿਣਾ ਕਿ ਕਿਸੇ ਫਲਾਣੇ ਦਾ ਅੰਮ੍ਰਿਤ ਭੰਗ ਹੋ ਗਿਆ ਜਾਂ ਕਿਸੇ ਢਿਮਕਾਣੇ ਦਾ ਅੰਮ੍ਰਿਤ ਭੰਗ ਹੋ ਗਿਆ। ਅੰਮ੍ਰਿਤ ਤਾਂ ਕਦੇ ਵੀ ਭੰਗ ਨਹੀਂ ਹੁੰਦਾ। ਅੰਮ੍ਰਿਤ ਤਾਂ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਬਹੁਤ ਉੱਚੀ ਤੇ ਸੁੱਚੀ ਦਾਤ ਹੈ, ਜੋ ਕਦੇ ਵੀ ਭੰਗ ਨਹੀਂ ਹੋ ਸਕਦੀ। ਇਸ ਕਰਕੇ ਆਪਣੇ ਮੂੰਹੋਂ ਕਦੇ ਵੀ ਅਜਿਹਾ ਸ਼ਬਦ ਨਾ ਕੱਢਿਓ। ਆਓ ਤੁਹਾਨੂੰ ਇਸ ਦੇ ਅਰਥ ਸਮਝਾਉਂਦੇ ਹਾਂ। ਜਦੋਂ ਕੋਈ ਗੁਰੂ ਦੀ ਬਖਸ਼ੀ ਹੋਈ ਮਰਿਆਦਾ ਰਹਿਤ ਬਹਿਤ ਦੇ ਵਿੱਚ ਪੱਕਾ ਨਹੀਂ ਰਹਿੰਦਾ, ਗੁਰੂ ਦੀ ਬਖਸ਼ੀ ਹੋਈ ਰਹਿਤ ਮਰਿਆਦਾ ਤੇ ਹੁਕਮ ਦੀ ਉਲੰਘਣਾ ਕਰਦਾ ਹੈ, ਨੀਵਾਂ ਡਿੱਗਦਾ ਡਿੱਗਦਾ ਕਰਤੀਆ ਹੋ ਜਾਂਦਾ ਹੈ, ਬਜ਼ਰ ਕਰਤੀਆ ਹੋ ਜਾਂਦਾ ਹੈ। ਜਦੋਂ ਸਰੀਰ ਕਰਕੇ ਅੰਮ੍ਰਿਤਧਾਰੀ ਹੁੰਦਿਆਂ ਹੋਇਆਂ ਵੀ, ਪੰਜ ਕਕਾਰ ਪਹਿਨਦਿਆਂ ਹੋਇਆਂ ਵੀ ਸਰੀਰ ਕਰਕੇ ਗਲਤੀ ਕਰਦਾ ਹੈ, ਗੁਰੂ ਦੀ ਬਖਸ਼ੀ ਹੋਈ ਰਹਿਤ ਦੇ ਉਲਟ ਕੰਮ ਕਰਦਾ ਹੈ, ਉਹਨੂੰ ਤਨਖਾਹੀਆ ਆਖ ਦਿੱਤਾ ਜਾਂਦਾ ਹੈ। ਉਹ ਗੁਰੂ ਦਾ ਦੇਣਦਾਰ ਹੈ, ਉਸ ਨੂੰ ਪਰਮਾਤਮਾ ਦੇ ਵੱਲੋਂ ਸਜ਼ਾ ਵੀ ਦਿੱਤੀ ਜਾਂਦੀ ਹੈ, ਕਿਉਂਕਿ ਉਸਨੇ ਨਿਯਮਾਂ ਦੀ ਉਲੰਘਣਾ ਕੀਤੀ ਹੈ। ਜਿਹੜੇ ਹੁਕਮ ਸਾਨੂੰ ਗੁਰੂ ਸਾਹਿਬ ਨੇ ਇੱਕ ਅੰਮ੍ਰਿਤਧਾਰੀ ਸਿੱਖ ਹੋਣ ਦੇ ਨਾਤੇ ਦਿੱਤੇ ਹੋਏ ਨੇ, ਉਹਨਾਂ ਹੁਕਮਾਂ ਦੀ ਜਿਸ ਵੱਲੋਂ ਉਲੰਘਣਾ ਕੀਤੀ ਜਾਂਦੀ ਹੈ, ਉਸ ਨੂੰ ਤਨਖਾਹੀਆ ਜੋ ਹੈ ਆਖ ਦਿੱਤਾ ਜਾਂਦਾ ਹੈ, ਕਿਉਂਕਿ ਉਹ ਗੁਰੂ ਸਾਹਿਬ ਦਾ ਦੇਣਦਾਰ ਹੈ। ਇਸ ਕਰਕੇ ਇਹ ਕਿਹਾ ਜਾ ਸਕਦਾ ਹੈ ਕਿ ਫਲਾਣੇ ਸਿੰਘ ਨੇ ਅੰਮ੍ਰਿਤ ਛਕਿਆ ਹੋਇਆ ਸੀ, ਰਹਿਤ ਬਹਿਤ ਦੇ ਵਿੱਚ ਪੂਰਾ ਨਹੀਂ ਉਤਰ ਸਕਿਆ, ਗੁਰੂ ਦੇ ਹੁਕਮਾਂ ਦੇ ਉੱਤੇ ਖਰਾ ਨਹੀਂ ਉਤਰਿਆ ਹੈ, ਗੁਰੂ ਦੀ ਦੱਸੀ ਹੋਈ ਮਰਿਆਦਾ ਦੇ ਵਿੱਚ ਪੂਰਾ ਨਹੀਂ ਚੱਲਦਾ ਤੇ ਉਹ ਢਿੱਲੇ ਜੀਵਨ ਵਾਲਾ ਸਿੰਘ ਜਾਂ ਸਿੰਘਣੀ ਬਹੁਤ ਜ਼ਿਆਦਾ ਨੀਵਾਂ ਜਾ ਚੁੱਕਾ ਹੈ ਤੇ ਅੰਮ੍ਰਿਤ ਦੀ ਉਹ ਕਦਰ ਨਹੀਂ ਕਰਦਾ।
ਗੁਰੂ ਦੇ ਹੁਕਮਾਂ ਦੀਆਂ ਬਖਸ਼ੀਸ਼ਾਂ ਦੀ ਉਹਨੂੰ ਬਿਲਕੁਲ ਵੀ ਕਦਰ ਨਹੀਂ। ਇਹ ਕਿਹਾ ਜਾ ਸਕਦਾ ਹੈ ਕਿਉਂਕਿ ਅੰਮ੍ਰਿਤ ਕੋਈ ਕੱਚਾ ਧਾਗਾ ਨਹੀਂ ਹੈ ਕਿ ਟੁੱਟ ਜਾਵੇ। ਇਹ ਕਿਹਾ ਜਾ ਸਕਦਾ ਹੈ ਕਿ ਉਸ ਬੰਦੇ ਦੀ, ਉਸ ਸਿੰਘ ਦੀ, ਉਸ ਸਿੰਘਣੀ ਦੀ ਬੁੱਧੀ ਭੰਗ ਹੋ ਗਈ ਹੈ। ਅੰਮ੍ਰਿਤ ਭੰਗ ਨਹੀਂ ਹੁੰਦਾ, ਸਿੱਖ ਦੀ ਮੱਤ ਮਾਰੀ ਜਾਂਦੀ ਹੈ ਜਦੋਂ ਉਹ ਗੁਰੂ ਦੇ ਹੁਕਮ ਤੋਂ ਉਲਟ ਜਾਣਾ ਸ਼ੁਰੂ ਕਰ ਦਿੰਦਾ ਹੈ, ਜਦੋਂ ਗੁਰੂ ਤੇ ਸ਼ੰਕਾ ਕਰਨੀ ਸ਼ੁਰੂ ਕਰ ਦਿੰਦਾ ਹੈ, ਕਹਿੰਦਾ ਕਿ ਪਰਮਾਤਮਾ ਨੇ ਤਾਂ ਮੈਨੂੰ ਇਹ ਚੀਜ਼ਾਂ ਦਿੱਤੀਆਂ ਹੀ ਨਹੀਂ, ਪਰਮਾਤਮਾ ਨੇ ਤਾਂ ਫਲਾਣੇ ਬੰਦੇ ਨੂੰ ਘਰ ਦਿੱਤਾ, ਬਾਰ ਦਿੱਤਾ, ਕੋਠੀ ਦਿੱਤੀ, ਪੈਸਾ ਦਿੱਤਾ, ਗੱਡੀ ਦਿੱਤੀ, ਨੌਕਰੀ ਦਿੱਤੀ, ਮੈਨੂੰ ਕੀ ਦਿੱਤਾ? ਮੈਂ ਤਾਂ ਸਾਰੀ ਉਮਰ ਮੰਗਦਾ ਰਹਿ ਗਿਆ, ਪਰ ਪਰਮਾਤਮਾ ਨੇ ਤਾਂ ਮੈਨੂੰ ਕੁਛ ਨਹੀਂ ਦਿੱਤਾ। ਮੇਰੇ ਕੋਲ ਨਾ ਤਾਂ ਘਰ ਹੈ, ਨਾ ਮੇਰੇ ਕੋਲ ਪਰਿਵਾਰ ਹੈ ਚੱਜ ਨਾਲ, ਨਾ ਮੇਰੇ ਘਰ 'ਚ ਖੁਸ਼ੀਆਂ ਨੇ, ਨਾ ਮੇਰੇ ਕੋਲ ਪੈਸਾ ਹੈ, ਨਾ ਮੇਰੇ ਕੋਲ ਸ਼ੋਹਰਤ ਹੈ ਅਤੇ ਨਾ ਹੀ ਸਾਡੇ ਘਰ ਕਦੇ ਵੀ ਹਾਸਿਆਂ ਵਾਲਾ ਮਾਹੌਲ ਬਣਦਾ। ਅਤੇ ਮੈਂ ਭਲਾ ਰੱਬ ਨੂੰ ਕੀ ਮੰਨਾਂ, ਮੈਂ ਤਾਂ ਸ੍ਰੀ ਸਾਹਿਬ ਪਾਈ ਹੋਈ ਹੈ, ਮੈਂ ਰੱਬ ਨੂੰ ਨਹੀਂ ਮੰਨਾਂਗਾ। ਉਹ ਸਭ ਇਹੀ ਗੱਲਾਂ ਸੋਚਦੇ ਹੈ ਕਿ ਪਰਮਾਤਮਾ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ, ਇਸ ਕਰਕੇ ਉਹ ਪਰਮਾਤਮਾ ਦੇ ਉੱਪਰ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ ਹੈ, ਉਸ ਦੀ ਮੱਤ ਮਾਰੀ ਜਾਂਦੀ ਹੈ। ਜਦੋਂ ਉਹ ਗੁਰੂ ਦੇ ਹੁਕਮਾਂ ਤੋਂ ਉਲਟ ਜਾਣਾ ਸ਼ੁਰੂ ਕਰ ਦਿੰਦਾ ਹੈ, ਜਦੋਂ ਗੁਰੂ 'ਤੇ ਸ਼ੰਕਾ ਕਰਨੀ ਸ਼ੁਰੂ ਕਰ ਦਿੰਦਾ, ਤਾਂ ਫਿਰ ਤੁਸੀਂ ਸੋਚੋ ਪਰਮਾਤਮਾ ਭਲਾ ਉਸਦਾ ਕੀ ਸਾਥ ਦੇਵੇ। ਜਦੋਂ ਗੁਰੂ ਦੀ ਉਹਨੂੰ ਪਰਵਾਹ ਹੀ ਨਹੀਂ ਰਹਿੰਦੀ, ਜਦੋਂ ਸਮਝਦਾ ਹੈ ਵੀ ਗੁਰੂ ਮੇਰੇ ਤੋਂ ਬੜਾ ਦੂਰ ਹੈ, ਮੈਨੂੰ ਕਿਹੜਾ ਦੇਖ ਰਿਹਾ ਹੈ, ਮੈਂ ਤਾਂ ਪਾਪ ਕਰ ਸਕਦਾ, ਮੈਂ ਤਾਂ ਬਹੁਤ ਕੁਛ ਕਰ ਸਕਦਾ। ਜਦੋਂ ਮਨੁੱਖ ਅਜਿਹਾ ਸੋਚਣ ਲੱਗ ਜਾਂਦਾ ਹੈ ਤਾਂ ਸੋਚ ਲਵੋ ਕਿ ਉਸਦਾ ਪਰਮਾਤਮਾ ਤੋਂ ਦੂਰ ਜਾਣਾ ਲਾਜ਼ਮੀ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਕਿਹਾ ਜਾ ਸਕਦਾ ਹੈ ਵੀ ਉਹ ਗੁਰੂ ਦੀਆਂ ਖੁਸ਼ੀਆਂ ਦਾ ਹੱਕਦਾਰ ਨਹੀਂ ਬਣ ਸਕਿਆ। ਕਦੇ ਵੀ ਅੰਮ੍ਰਿਤ ਭੰਗ ਨਹੀਂ ਹੁੰਦਾ, ਇਹ ਹਮੇਸ਼ਾ ਆਪ ਜੀ ਨੇ ਯਾਦ ਰੱਖਣਾ ਤੇ ਦੂਸਰਿਆਂ ਨੂੰ ਵੀ ਦੱਸਣਾ ਹੈ। ਤਨਖਾਹੀਆ ਕਿਵੇਂ ਬਣੀਦਾ, ਕੌਣ ਹੁੰਦਾ ਤਨਖਾਹੀਆ, ਕਿਵੇਂ ਗੁਰੂ ਤੋਂ ਬੇਮੁਖ ਹੁੰਦਾ, ਜਿਹੜੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਉਹ ਕੰਮ ਹੈ ਜਿਹੜੇ ਸਿੱਖ ਨੇ ਨਹੀਂ ਕਰਨੇ, ਗੁਰੂ ਨਾਰਾਜ਼ ਹੈ, ਉਹਨਾਂ ਚੀਜ਼ਾਂ ਦੇ ਉੱਤੇ ਆਪਾਂ ਫਿਰ ਕਿਸੇ ਦਿਨ ਹੋਰ ਵੀਡੀਓ ਬਣਾ ਕੇ ਜ਼ਿਕਰ ਕਰਾਂਗੇ। ਤਦ ਤੱਕ ਦੇ ਲਈ ਫਿਲਹਾਲ ਤੁਸੀਂ ਗੁਰੂ ਮਹਾਰਾਜ ਦਾ ਨਾਮ ਜਪਦੇ ਰਹੋ, ਪਰਮਾਤਮਾ ਦਾ ਧਿਆਨ ਕਰਦੇ ਰਹੋ, ਬਾਣੀ ਪੜ੍ਹਦੇ ਰਹੋ, ਗੁਰੂ ਸਾਹਿਬ ਦੇ ਨਾਲ ਜੁੜੇ ਰਹੋ, ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ। ਅਗਲੀ ਵੀਡੀਓ ਆਪਾਂ ਤਨਖਾਹੀਆਂ ਨੂੰ ਲੈ ਕੇ ਬਣਾਵਾਂਗੇ। ਇੱਕ ਇੱਕ ਸ਼ਬਦ ਬੜੇ ਪਿਆਰ ਦੇ ਨਾਲ ਅਸੀਂ ਤੁਹਾਡੇ ਮਨਾਂ ਦੇ ਅੰਦਰ ਸਮੋ ਕੇ ਰੱਖ ਦੇਵਾਂਗੇ ਤਾਂ ਜੋ ਤੁਸੀਂ ਪਰਮਾਤਮਾ ਦੇ ਨਾਲ ਜੁੜ ਸਕੋ, ਪਰਮਾਤਮਾ ਦੀਆਂ ਖੁਸ਼ੀਆਂ ਦੇ ਤੁਸੀਂ ਹੱਕਦਾਰ ਹੋ ਸਕੋ। ਤਾਂ ਫਿਲਹਾਲ ਦੇ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।